ਫਿਲੌਰ ਦੇ ਮੇਨ ਬਾਜ਼ਾਰ ਵਿੱਚ ਤਿੰਨ ਹਥਿਆਰਬੰਦ ਨੌਜਵਾਨਾਂ ਨੇ ਇੱਕ ਕੱਪੜਾ ਵਪਾਰੀ ਪਵਨ ਰਹੇਜਾ ਪੁੱਤਰ ਸੋਹਣ ਲਾਲ ਵਾਸੀ ਫਿਲੌਰ ਪਾਸੋਂ ਦਾਤ ਦੀ ਨੋਕ ਤੇ 2100 ਦੀ ਨਕਦੀ, ਵਿਦੇਸ਼ੀ ਕਰੰਸੀ, ਕੰਨਾਂ ਦੀਆਂ ਸੋਨੇ ਦੀਆਂ ਬਾਲੀਆਂ, ਏਅਰਪੋਡ ਅਤੇ ਹੋਰ ਕੀਮਤੀ ਸਮਾਨ ਲੁੱਟ ਕੇ ਫਰਾਰ ਹੋ ਗਏ। ਪਵਨ ਰਹੇਜਾ ਨੇ ਦੱਸਿਆ, ਉਹ ਜਲੰਧਰ ਤੋਂ ਰੇਲ ਗੱਡੀ ਰਾਹੀਂ ਘਰ ਵਾਪਸ ਆਇਆ ਤਾਂ ਮੇਨ ਬਾਜ਼ਾਰ ਵਿੱਚ ਐਂਟਰੀ ਕਰਦਿਆਂ ਹੀ ਤਿੰਨ ਹਥਿਆਰਬੰਦ ਨੌਜਵਾਨਾਂ ਨੇ ਉਸ ਦਾ ਪਿੱਛਾ ਕੀਤਾ ਅਤੇ ਥੋੜ੍ਹਾ ਅੱਗੇ ਜਾ ਕੇ ਉਸ ਦੀ ਗਰਦਨ ਤੇ ਦਾਤ ਰੱਖ ਕੇ ਉਸ ਨਾਲ ਲੁੱਟ ਖਸੁੱਟ ਕਰ ਲਈ ਅਤੇ ਫਿਰ ਮੋਬਾਈਲ ਫੋਨ ਖੋਹ ਕਰਨ ਤੋਂ ਬਾਅਦ ਵਾਪਸ ਕਰ ਦਿੱਤਾ। ਲਾਗੇ ਕੁਝ ਦੂਰੀ ਤੇ ਬੈਠੇ ਚੌਕੀਦਾਰ ਸਾਰੀ ਵਾਰਦਾਤ ਦੇਖ ਰਿਹਾ ਸੀ, ਪਰ ਕੁਝ ਕਦਮ ਅੱਗੇ ਨਹੀਂ ਵਧਿਆ। ਇਹ ਸਾਰੀ ਵਾਰਦਾਤ ਉੱਥੇ ਇੱਕ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਪਵਨ ਨੇ ਦੱਸਿਆ ਕਿ ਹੱਦ ਉਦੋਂ ਹੋ ਗਈ ਕਿ ਜਦੋਂ ਮੈਂ ਆਪਣੇ ਨਾਲ ਲੁੱਟ ਸੰਬੰਧੀ ਥਾਣਾ ਫਿਲੌਰ ਵਿੱਚ ਦਰਖਾਸਤ ਦੇਣ ਪੁੱਜਾ। ਉੱਥੇ ਪਹੁੰਚਦੇ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਬੋਲਣਾ ਸ਼ੁਰੂ ਕਰ ਦਿੱਤਾ ਅਤੇ ਕਹਿਣ ਲੱਗੇ, ਤੁਸੀਂ ਲੇਟ ਨਾਈਟ ਬਾਜ਼ਾਰ ਵਿੱਚ ਕੀ ਕਰ ਰਹੇ ਸੀ? ਉਨ੍ਹਾਂ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ, ਉਹ ਪੁਲਿਸ ਭਰੋਸੇ ਰਹਿਣ ਦੀ ਬਜਾਏ 8 ਵੱਜਦੇ ਹੀ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਸੌਂ ਜਾਣ। ਜੇਕਰ ਬਾਹਰ ਜਾਣਾ ਤਾਂ ਹੈ, ਆਪਣੀ ਸੁਰੱਖਿਅਤ ਲਈ ਚਾਰ-ਪੰਜ ਲੋਕ ਇਕੱਠੇ ਹੋ ਕੇ ਨਿਕਲਣ। ਫੋਨ ਰਾਹੀਂ ਥਾਣਾ ਮੁਖੀ ਫਿਲੌਰ ਨੀਰਜ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ, ਜਲਦ ਹੀ ਕਾਰਵਾਈ ਕਰ ਦਿੱਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਨਾਮ ਮੇਰਾ ਪਵਨ ਕੁਮਾਰ ਹੈ ਜੀ।
ਜੀ।
ਵੈਸੇ ਤਾਂ ਮੈਂ ਫਿਲੌਰ ਮੇਰੇ ਕੱਪੜੇ ਦੀ ਦੁਕਾਨ ਹੈ ਜੀ, ਕੱਪੜੇ ਦੇ ਕੰਮ ਕਰਦਾ ਜੀ।
ਜੀ, ਜੀ।
ਜਲੰਧਰ ਮੈਂ ਫੰਕਸ਼ਨ ਸੀਗਾ ਮੇਰੇ ਕੋਲ ਜੀ, ਫੰਕਸ਼ਨ ਦੇ ਲੇਟ ਰਾਤੀ ਮੈਂ ਪਾਰਟੀ ਤੋਂ ਉੱਥੋਂ ਆਇਆ ਜੀ, 11:30, 12 ਵਜੇ ਦੇ ਆਸ-ਪਾਸ ਮੈਂ ਉਤਰਿਆ ਉੱਥੋਂ 12 ਵਜੇ। ਤੇ 12 ਵਜੇ ਤੋਂ ਮੈਂ ਮੁਰਾਰੀ ਹਲਵਾਈ ਦੇ ਕੋਲੋਂ ਮੇਰੇ ਕੋਲ ਤਿੰਨ ਮੁੰਡੇ ਮੇਰੇ ਨਾਲ ਐਡ ਹੋ ਗਏ। ਉਹਨਾਂ ਨੇ ਮੈਨੂੰ ਬੇਦੀ ਕੱਪੜੇ ਵਾਲੀ ਦੁਕਾਨ ਦੇ ਕੋਲ ਆ ਕੇ ਮੈਨੂੰ ਉਹਨਾਂ ਨੇ ਰਾਉਂਡ ਅਪ ਕਰ ਲਿਆ, ਘੇਰ ਲਿਆ ਤਿੰਨਾਂ ਨੇ। ਦਾਤਰਾ ਕੱਢ ਕੇ ਮੇਰੇ ਗਰਦਨ ਤੇ ਰੱਖ ਦਿੱਤਾ ਜੀ।
ਡਰ ਦੇ ਮਾਰੇ ਦੇਤਾ ਸਭ ਕੁਝ ਜੀ, ਜੋ ਕੁਝ ਸੀਗਾ ਜੀ।
ਕਿੰਨਾ ਕੈਸ਼ ਸੀ ਤੁਹਾਡੇ ਕੋਲ?
ਇੱਕ 21,500 ਦੇ ਆਸ-ਪਾਸ ਕੈਸ਼ ਮੇਰੇ ਕੋਲ। ਹਾਂਜੀ।
ਹੋਰ ਕੀ ਸੀ ਵਿੱਚ ਤੁਹਾਡੇ?
ਹੋਰ ਪਰਸ ਦੇ ਵਿੱਚ ਸ਼ੌਕੀਆ ਤੌਰ ਤੇ ਡਾਲਰ ਸੀਗੇ।
ਕਿੰਨੇ ਸੀ ਡਾਲਰ?
150 ਡਾਲਰ, 125, 150 ਡਾਲਰ ਦੇ ਆਸ-ਪਾਸ ਡਾਲਰ ਸੀਗਾ ਜੀ, ਉਹ ਗਏ ਜੀ। ਕੰਨ 'ਚ ਸੋਨੇ ਦੀ ਵਾਲੀਆਂ ਸੀਗੀਆਂ ਜੀ, ਉਹ ਗਈਆਂ ਜੀ। ਕੰਨ 'ਚ ਆਪਾਂ ਏਅਰਪੋਰਟ ਲਗਾਉਂਦੇ ਆ ਜੀ, ਉਹ ਗਏ ਜੀ। ਫੋਨ ਦਾ ਚਾਰਜਰ ਸੀਗਾ ਔਰ ਜਾਣ ਵੇਲੇ ਮੋਬਾਈਲ ਵੀ ਪਹਿਲੇ ਲੈ ਗਏ ਸੀ, ਮੋਬਾਈਲ ਵਾਪਸ ਦੇ ਗਏ ਮੈਨੂੰ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਜਲੰਧਰ ਤੋਂ ਜੀ।
ਪ੍ਰਸ਼ਾਸਨ ਨੂੰ ਤਲਾਹ ਕਰ ਦਿੱਤੀ ਗਈ ਹੈ?
ਇਤਲਾਹ ਰਾਤੀ ਖਬਰ ਦਿੱਤੀ ਗਈ ਜੀ, ਰਿਪੋਰਟ ਰਿਟਰਨ ਦਿੱਤੀ ਗਈ ਜੀ, ਪਰ ਹਜੇ ਤੱਕ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ, ਕੋਈ ਕਾਲ ਨਹੀਂ ਆਈ ਜੀ ਮੈਨੂੰ ਹਜੇ ਤੱਕ ਜੀ।
ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਹਜੇ ਤੱਕ ਤਾਂ ਉਹ ਤਾਂ ਮੈਨੂੰ।